ਕਰਨਾ ਚੱਲ ਰਿਹਾ ਔਰ ਸਾਰਾ ਪੰਜਾਬ ਬੰਦ ਹੈ ਹਰੇਕ ਪਾਸੇ ਸਾਨੂੰ ਵਧੀਆ ਰਿਸਪਾਂਸ ਮਿਲਿਆ ਇਹ ਮੌਂਟੀ ਪਰਲੋ ਦੀ ਫੈਕਟਰੀ ਹੈ ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ ਅੰਦਰ 70-80 ਬੰਦੇ ਕੰਮ ਕਰ ਰਹੇ ਨੇ ਅਸੀਂ ਬੇਨਤੀ ਕਰਨੀ ਗੱਲ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਅਸੀਂ ਇਹਨਾਂ ਨੂੰ ਹੁਣ ਵੀ ਰਿਕਵੈਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ ਹੁਣ ਅਸੀਂ ਆਪਣੀ ਜਿਹੜੀ ਸਾਡੀ ਇੱਥੇ ਲੁਧਿਆਣਾ ਜਿਲ੍ਹੇ ਦੀ ਹਾਈ ਕਮਾਂਡ ਹੈਗੀ ਆ ਇਹਦਾ ਮੀਟਿੰਗ ਕਰਕੇ ਕੋਈ ਕਰਨੇ ਆ ਵੀ ਕਿ ਇਸਦੇ ਅਸੀਂ ਕੀ ਐਕਸ਼ਨ ਲੈਣਾ ਹੋ ਸਕਦਾ ਵੀ ਹੁਣ ਅਸੀਂ ਫੈਕਟਿਵ ਗੇਟ ਅਕੇ ਪੱਕੇ ਹੀ ਬੈਠ ਜਾਈਏ ਜਿਹੜੇ ਇਹਨਾਂ ਨੇ ਸਾਡਾ ਆਪਣਾ ਵਿਵਹਾਰ ਕੀਤਾ ਆ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਭਾਈ ਜੀ ਰਿਕੁਐਸਟ ਕੀਤੀ ਹੱਥ ਜੋੜ ਕੇ ਬੇਨਤੀ ਕੀਤੀ ਆ ਭਾਈ ਸਾਰੇ ادارے ਪੂਰੇ ਪੰਜਾਬ ਦੇ ਬੰਦ ਨੇ ਇਕੱਲੇ ਖੋਲੀ ਬੈਠੇ ਨੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਤਾਂ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ ਜੋ ਵੀ ਹੈਗਾ ਆ ਦੂਜੀਆਂ ਸਟੇਟਾਂ ਵਾਲੇ ਵੀ ਆ ਕੇ ਇੱਥੇ ਕੰਮ ਕਰ ਰਹੇ ਨੇ ਸਾਨੂੰ ਕਿਸੇ ਦਾ ਕੋਈ ਦਿੱਕਤ ਨਹੀਂ ਹੈਗੀ ਪਰ ਜਦੋਂ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ ਉਦੋਂ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ ਸਭ ਨੇ ਕਿਹਾ ਸੀ ਬੰਦ ਰੱਖਾਂਗੇ ਪਰ ਇਹ ਮੌਂਟੀਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਹੈ ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਉਹ ਮੌਂਟੀਕਾਰਲੋ ਉਸ ਵਾਲਾ ਵਾਲੇ ਨੇ ਇਹ ਆਜੋ ਫਿਰ ਸਿੱਧੇ ਹੋ ਗਏ ਜਿਵੇਂ ਆਬਾਨੀਆਂ ਦਾ ਸਟੋਰ ਬੰਦ ਕੀਤੇ ਸੀਗੇ ਇਹਨਾਂ ਦਾ ਸਮਾਨ ਲੈਣਾ ਬੰਦ ਇਹ ਤਾਂ ਵੈਰਾ ਮਤਲਬ ਸਾਡੇ ਉਲਟ ਨੇ ਇਹ ਸਾਡੀਆਂ ਗੱਲਾਂ ਨਹੀਂ ਸੁਣਦੇ ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾ ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ ਇਹਨਾਂ ਤੋਂ ਮਾਲ ਲੈਣਾ ਬੰਦ ਕਰੋ ਇਹਨਾਂ ਨੂੰ ਅਕਲ ਆ ਜੂਗੀ ਵੀ ਕਿ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਹੈ ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਇਹਨਾਂ ਨੂੰ ਜਦੋਂ ਵਪਾਰ ਘਸਟ ਲੱਗਦੀ ਆ ਉਦੋਂ ਹੀ ਸੁਣਦੇ ਨੇ ਇੰਜ ਨਹੀਂ ਸੁਣਦੇ ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵਪਾਰੀ ਨੂੰ ਬੇਨਤੀ ਕਰੂੰਗਾ ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ ਮੁੰਡੀ ਕਰ ਲਓ ਅਗਰੇ ਬੰਦ ਕਰੋ ਇਹ ਸਾਡੇ ਨਾਲ ਨਹੀਂ ਹੈਗੇ ਧੰਨਵਾਦ ਜੀ ਫੈਕਟਰੀ ਬੁਲਦੀ ਕਿਹਨਾਂ ਤਾਂ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਆ ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ ਅਰ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲਿਆ ਤੇ ਅਸੀਂ ਇਹ ਮੌਂਟੀ ਕਰ ਲੋ ਵਾਲਿਆਂ ਦੀ ਆ ਜੀ ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੋਇਆ ਜੀ ਮੈਸੇਜ ਤਾਂ ਦੇਖੋ ਹਰ ਇੱਕ ਬੱਚੇ-ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਾ ਵੀ ਪੰਜਾਬ ਬੰਦਾ ਤੇ ਉਸ ਤੋਂ ਵੀ ਜਦ ਜਦੋਂ ਅਸੀਂ ਚੱਲ ਗਏ ਜਾਂ ਫੁੱਟ ਚੱਲ ਕੇ ਚੱਲੇ ਕੇ ਉਹਨਾਂ ਕੋਲੇ ਤੇ ਉਹਨਾਂ ਦੇ ਅਸਰ ਹੋਣਾ ਚਾਹੀਦਾ ਤੇ ਜਿਹੜਾ ਹੁਣ ਗੇਟ ਨਹੀਂ ਖੁੱਲਿਆ ਗਿਆ ਉਹਦੇ ਵੀ ਕਿੱਦਾਂ ਦੇ ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ ਪਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਵੀ ਕਾਲ ਸੀਗੀ ਤੇ ਅਸੀਂ ਇਹਦੇ ਕਈ ਦਿਨ ਬੰਦਰ ਰੱਖਾ ਦੀ ਹੈ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਅਗਾਹ ਕਰਤਾ ਪ੍ਰਸ਼ਾਸਨ ਨੂੰ ਤਾਂ ਵੀਰਾਂ ਨੂੰ ਕੀ ਕੀ ਕਰਦੇ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦੇ ਆ ਅਸੀਂ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਕੁਝ ਆਮ ਬ੍ਰਾਂਡਰ ਕੱਪੜੇ ਖਰੀਦਦੇ ਹਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀਆਂ ਇੰਤਜ਼ਾਰੀਆਂ ਕਿਉਂ ਭਰੀਏ ਇਹ ਮੇਰੀ ਪੁਰਜੋਰੋ ਪੀਲਾ ਕਿਸਾਨ ਵੀਰਾਂ ਨੂੰ ਸਾਡੇ ਜੂਥ ਨੂੰ ਪੀਲਾ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਫੈਕਟਰੀ ਹੈ ਕਿੱਥੇ ਕਿੱਥੇ ਆ ਇਹ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਹੈ ਜੀ ਤੁਹਾਨੂੰ ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ ਉਹਦੇ ਤੇ ਸਟੇਟਾ ਇਹ ਰੋਡ ਦੇ ਨਾਲ ਆ ਦੁਵਾਰ ਇਹਨਾਂ ਦੀਆਂ ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ